ਤੁਸੀਂ Punjab Diary ਦੇ ਨਾਲ।
ਤੇ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਨੂੰ ਪਰਾਲੀ ਨਾ ਸਾੜਨ ਦਾ, ਕਿਉਂਕਿ ਵਾਤਾਵਰਨ ਨੂੰ ਇੰਨਾ ਪਿਆਰ ਕਰਦੇ, ਉਹਨਾਂ ਨੂੰ ਅਵਾਰਡ ਵੀ ਮਿਲਿਆ ਸਰਕਾਰ ਵੱਲੋਂ, ਪਰ ਇਹਨਾਂ ਨੇ ਉਹਨਾਂ ਤੇ ਇੱਕ ਕਿੱਕਰ ਦਾ ਪਰਚਾ ਦਿੱਤਾ। ਸਰਪੰਚ ਇੱਥੇ ਹੀ ਹੈ, ਉਹਦੀ ਇਨਕੁਆਇਰੀ ਲਾਈ ਐਸਐਸਪੀ ਨੇ, ਸਾਰੀ ਪੰਚਾਇਤ ਯੂਨੀਅਨ ਜਾ ਕੇ ਮਿਲੀ, ਐਸਐਸਪੀ ਨੇ ਇਨਕੁਆਇਰੀ ਲਾਈ ਤੇ ਇਨਕੁਆਇਰੀ ਦੇ ਹੁੰਦਿਆਂ ਹੋਇਆ ਸਾਦਕ ਥਾਣੇ 'ਚ ਪਰਚਾ ਤੇ ਸਿਟੀ ਵਾਲਿਆਂ ਤੋਂ ਉਹਨੂੰ ਚੁਕਾ ਕੇ ਤੇ ਕੱਲ ਗ੍ਰਿਫਤਾਰੀ ਪਵਾਈ। ਐ ਮਹਿਸੂਸ ਹੋ ਰਿਹਾ ਹੈ, ਮੈਂ ਸੋਚ ਰਿਹਾ ਸੀ, ਮੈਂ ਸਰਪੰਚ ਸਾਹਿਬ ਨੂੰ ਵੀ ਅੱਜ ਕਹਿ ਰਿਹਾ ਸੀ ਕਿ ਜਿਹੜੇ ਤਾਂ ਵੱਡੀਆਂ ਵੱਡੀਆਂ ਵਾਰਦਾਤਾਂ ਵਾਲੇ ਉਹਨਾਂ ਨੂੰ ਤਾਂ ਕੋਈ ਕੁਝ ਕਹਿ ਨਹੀਂ ਰਿਹਾ, ਤੇ ਸਰਪੰਚ ਨੂੰ ਤਾਂ ਇਹਨਾਂ ਨੇ ਐ ਫੜਿਆ ਸਾਰੀ ਜ਼ਿਲ੍ਹੇ ਦੀ ਪੁਲਿਸ ਨੇ ਜਿਵੇਂ ਕੋਈ ਬਹੁਤ ਵੱਡਾ ਕ੍ਰਿਮੀਨਲ ਹੁੰਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਕਾਂਗਰਸ ਦੇ ਇੱਕ ਸਰਪੰਚ ਨੂੰ ਪਿਛਲੇ 10 ਸਾਲਾਂ ਤੋਂ ਕਦੇ ਵਾਤਾਵਰਨ ਪ੍ਰੇਮੀ, ਕਦੇ ਪਰਾਲੀ ਨਾ ਸਾੜਨ, ਕਦੇ ਬੂਟੇ ਵੱਧ ਲਾਉਣ, ਕਦੇ ਪਿੰਡ ਲਈ ਬਹੁਤ ਵਧੀਆ ਕੰਮ ਕਰਨ ਤੇ ਲਗਾਤਾਰ ਕਦੇ ਚੰਡੀਗੜ੍ਹ ਬੁਲਾ ਕੇ ਤੇ ਕਦੇ ਦਿੱਲੀ ਬੁਲਾ ਕੇ ਸਨਮਾਨਿਤ ਕਰਦੀ ਰਹੀ ਹੈ। ਤੇ ਹੁਣ ਇੱਕਦਮ ਅਜਿਹਾ ਪਤਾ ਨਹੀਂ ਕੀ ਹੋਇਆ ਕਿ ਉਸ ਨੂੰ ਇੱਕ ਕਿੱਕਰ ਵੱਢਣ ਦੇ ਦੋਸ਼ ਹੇਠ, ਜਿਹੜੀ 4 ਸਾਲ ਪਹਿਲਾਂ ਵੱਢੀ ਗਈ ਸੀ, ਉਸ ਦੇ ਦੋਸ਼ ਹੇਠ ਪਰਚਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। Faridkot ਜ਼ਿਲ੍ਹੇ ਦੇ ਪਿੰਡ ਮਮਾਰਾ ਨਾਲ ਸੰਬੰਧਿਤ ਸਰਪੰਚ ਸੁਖਪ੍ਰੀਤ ਸੋਨੂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਨ ਸਮੇਂ ਕੁਸ਼ਲਦੀਪ ਸਿੰਘ ਢਿੱਲੋਂ ਉਹਨਾਂ ਨੂੰ ਮਿਲੇ। ਪਿਛਲੇ 10-15 ਸਾਲ ਤੋਂ ਜਿਹੜਾ ਵਾਤਾਵਰਨ ਪ੍ਰੇਮੀ ਸੀ, ਉਹ ਇੱਕਦਮ ਦਰਖਤ ਵਿਰੋਧੀ ਜਾਂ ਵਾਤਾਵਰਨ ਵਿਰੋਧੀ ਕਿਵੇਂ ਬਣ ਗਿਆ, ਇਸ ਬਾਰੇ ਜ਼ਿਆਦਾ ਤਾਂ Faridkot ਦੀ ਪੁਲਿਸ ਦੱਸ ਸਕਦੀ ਆ। ਪਰ ਅੱਜ ਜਦੋਂ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉੱਥੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਵੀ ਪਹੁੰਚੇ ਤੇ ਉਹਨਾਂ ਨੇ ਸਾਰੇ ਮਾਮਲੇ ਤੋਂ ਪਰਦਾ ਚੁੱਕ ਦਿੱਤਾ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਮੁਮਾਰਾ ਪਿੰਡ ਦੇ ਕਾਂਗਰਸੀ ਸਰਪੰਚ ਸੁਖਪ੍ਰੀਤ ਸੋਨੂ ਦੀ ਗ੍ਰਿਫਤਾਰੀ ਨੂੰ ਲੈ ਕੇ ਕਿ ਕਿਵੇਂ ਪਿਛਲੇ 15 ਸਾਲਾਂ ਤੋਂ, 10 ਸਾਲਾਂ ਤੋਂ ਜਿਹੜਾ ਵਾਤਾਵਰਨ ਪ੍ਰੇਮੀ ਸਰਪੰਚ ਸੀ, ਅਵਾਰਡ ਲੈਣ ਵਾਲਾ ਸੀ, ਸਰਕਾਰ ਹੀ ਅਵਾਰਡ ਦੇ ਰਹੀ ਸੀ, ਇਹੀ ਸਰਕਾਰ ਬੁਲਾ ਕੇ ਉਹ ਹੁਣ ਇੱਕਦਮ ਵਾਤਾਵਰਨ ਵਿਰੋਧੀ ਤੇ ਦਰਖਤ ਵਿਰੋਧੀ ਕਿਵੇਂ ਬਣ ਗਿਆ।
ਮਸਲਾ ਤਾਂ ਸਿਰਫ ਇੰਨਾ ਹੈ ਕਿ ਸਰਕਾਰ ਇਸ ਵੇਲੇ ਇਲੈਕਸ਼ਨ ਕਰਕੇ ਘਬਰਾਹਟ 'ਚ ਹੈ, ਇਲੈਕਸ਼ਨ ਚੱਲ ਰਹੀ ਹੈ। ਜੋ ਇਹਨਾਂ ਨੂੰ ਆਸ ਸੀਗੀ ਕਿ ਇਹਨਾਂ ਨੂੰ ਰਿਸਪੌਂਸ ਮਿਲੂਗਾ, ਇਹਨਾਂ ਨੂੰ ਰਿਸਪੌਂਸ ਨਹੀਂ ਮਿਲ ਰਿਹਾ Faridkot ਇਲਾਕੇ ਵਿੱਚੋਂ। ਸੋ ਇਹ ਘਬਰਾਹਟ 'ਚ ਹੈ। ਇਹ ਸਾਡੇ ਵਰਕਰਾਂ ਨੂੰ, ਸਾਡੇ ਸਰਪੰਚਾਂ ਨੂੰ, ਸਾਡੇ ਅਹੁਦੇਦਾਰਾਂ ਨੂੰ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਧਮਕਾਉਣਾ ਚਾਹੁੰਦੀ ਹੈ, ਉਹਨਾਂ ਨੂੰ ਡਰਾਉਣਾ ਚਾਹੁੰਦੀ ਹੈ ਸਰਕਾਰ। ਸੋ ਇਸ ਕਰਕੇ ਸਿਰਫ ਇੱਕ ਇਹ ਟੈਕਟਿਕ ਹੈ ਧਮਕਾਉਣ ਦਾ, ਡਰਾਉਣ ਦਾ ਉਹਨਾਂ ਨੂੰ ਕਿ ਇਹ ਕੰਮ ਨਾ ਕਰਨ ਕਾਂਗਰਸ ਪਾਰਟੀ ਵਾਸਤੇ ਤੇ ਅਸੀਂ ਇਹਨਾਂ ਨੂੰ ਅੰਦਰ ਵਾੜ ਦਈਏ। ਬੜੀ ਹੈਰਾਨੀ ਦੀ ਗੱਲ ਹੈ, ਜਿਹੜੇ ਸਾਡੇ ਸਰਪੰਚ ਸਾਹਿਬ ਹੈ ਸੁਖਪ੍ਰੀਤ ਜੀ, ਸੋਨੂ ਜੀ, ਉਹ ਪਿੰਡ ਦੇ ਨੰਬਰਦਾਰ ਵੀ ਹੈ, ਨੌਜਵਾਨ ਸਰਪੰਚ ਹੈ।
ਉਹਨਾਂ ਨੇ ਜਿੱਥੇ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਕੀਤਾ, ਜਾ ਕੇ ਦੇਖਣ ਵਾਲਾ, ਪਾਰਕਾਂ ਬਣਾਈਆਂ, ਗਲੀਆਂ ਨਾਲੀਆਂ ਬਣਾਈਆਂ, ਉੱਥੇ ਉਹਨੇ ਵਾਤਾਵਰਨ ਵਾਸਤੇ ਵੀ ਬਹੁਤ ਕੰਮ ਕੀਤਾ। 2000 ਦੇ ਨੇੜੇ ਤੇੜੇ ਤੱਕ ਇਕੱਲਾ ਪਿੰਡ 'ਚ ਹੀ ਉਹਨਾਂ ਨੇ ਬੂਟਾ ਲਵਾਇਆ। ਫਿਰ ਸਾਰੇ ਜ਼ਿਲ੍ਹੇ ਵਿੱਚ ਉਹਨਾਂ ਨੇ ਮੂਹਰੇ ਲਾ ਕੇ ਫੋਰੈਸਟ ਡਿਪਾਰਟਮੈਂਟ ਨਾਲ 10,000 ਬੂਟੇ ਦੇ ਨੇੜੇ ਤੇੜੇ ਲਵਾਇਆ ਉਹਨਾਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਨੂੰ ਪਰਾਲੀ ਨਾ ਸਾੜਨ ਦਾ, ਕਿਉਂਕਿ ਵਾਤਾਵਰਨ ਨੂੰ ਇੰਨਾ ਪਿਆਰ ਕਰਦੇ, ਉਹਨਾਂ ਨੂੰ ਅਵਾਰਡ ਵੀ ਮਿਲਿਆ ਸਰਕਾਰ ਵੱਲੋਂ, ਪਰ ਇਹਨਾਂ ਨੇ ਉਹਨਾਂ ਤੇ ਇੱਕ ਕਿੱਕਰ ਦਾ ਪਰਚਾ ਦਿੱਤਾ, ਕਿਉਂਕਿ ਜਦੋਂ ਉੱਥੇ ਉਸ ਪਿੰਡ ਵਿੱਚ ਪਾਰਕ ਬਣ ਰਹੀ ਸੀ, ਪੰਚਾਇਤ ਨੇ ਕਿੱਕਰ ਕਟਾ ਕੇ ਤੇ ਆਪਦੇ ਸਟਾਕ ਵਿੱਚ ਜਮ੍ਹਾਂ ਕਰ ਲਈ। ਸੋ ਇਹਨਾਂ ਨੇ ਜਾਣ ਕੇ ਮਹਿਕਮੇ ਨੇ ਸ਼ਰਾਰਤ ਨਾਲ ਉਹ ਪਰਚਾ ਦਿੱਤਾ। 13 ਜਾਂ 14,000 ਰੁਪਏ ਦੀ ਕਿੱਕਰ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਸਰਪੰਚ ਦੇ ਪਿੰਡ ਵਿੱਚ ਉਹਦੇ ਹੱਥੀਂ ਕਰੋੜਾਂ ਰੁਪਈਆ ਲੱਗਿਆ ਤੇ ਉਹ 13,000 ਰੁਪਏ ਪਿੱਛੇ, ਕਿੱਕਰ ਪਿੱਛੇ ਉਹ ਕੋਈ ਖਰਾਬੀ ਕਰੂਗਾ? ਸੋ 2020 ਦੀ ਕਿੱਕਰ ਹੈ ਜਿਹੜੀ ਉਹ ਜਦੋਂ ਪਾਰਕ ਬਣੀ ਹੈ ਪੱਟੀ ਹੈ। ਸੋ ਇਹ ਬਿਲਕੁਲ ਹੀ ਗਲਤ ਪਰਚਾ, ਸਰਪੰਚ ਸਾਹਿਬ ਨੂੰ ਨਿਰਦੋਸ਼ ਬਿਲਕੁਲ ਇਹਨਾਂ ਨੇ ਫੜਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿਰਫ ਤੇ ਸਿਰਫ ਇਲੈਕਸ਼ਨਾਂ ਕਰਕੇ ਇਹ ਚਾਹੁੰਦੇ ਆ, ਕਿਉਂਕਿ ਇਹਨਾਂ ਨੂੰ ਘਬਰਾਹਟ ਹੈ ਕਿ ਲੋਕ ਇਹਨਾਂ ਨਾਲ ਨਹੀਂ ਤੁਰ ਰਹੇ, ਇਹ ਦੂਜੀਆਂ ਪਾਰਟੀਆਂ ਨੂੰ ਦੱਬਣਾ ਚਾਹੁੰਦੇ।
4 ਸਾਲ ਰੋਕ ਕੇ ਰੱਖਿਆ ਇਹਨਾਂ ਨੇ ਪਰਚਾ?
ਨਾ ਨਾ, ਚਾਰ ਕੋਈ ਕੰਪਲੇਂਟ ਹੀ ਨਹੀਂ ਸੀ। ਇਹ ਤਾਂ ਹੁਣ ਇਲੈਕਸ਼ਨਾਂ ਕਰਕੇ ਦਵਾ ਦਵ ਪੁਲਿਸ ਤੋਂ ਪਰਚਾ ਦਵਾਇਆ।
ਤੇ ਹੁਣ ਗ੍ਰਿਫਤਾਰੀ ਕਦੋਂ ਕੀਤੀ ਹੈ?
ਗ੍ਰਿਫਤਾਰੀ ਇਹਨਾਂ ਨੇ ਕੱਲ ਰਾਤ। ਮੈਂ ਹੈਰਾਨੀ ਦੀ ਗੱਲ ਹੈ ਕਿ ਸਰਪੰਚ ਇੱਥੇ ਹੀ ਹੈ, ਉਹਦੀ ਇਨਕੁਆਇਰੀ ਲਾਈ ਐਸਐਸਪੀ ਨੇ, ਸਾਰੀ ਪੰਚਾਇਤ ਯੂਨੀਅਨ ਜਾ ਕੇ ਮਿਲੀ, ਐਸਐਸਪੀ ਨੇ ਇਨਕੁਆਇਰੀ ਲਾਈ ਤੇ ਇਨਕੁਆਇਰੀ ਦੇ ਹੁੰਦਿਆਂ ਹੋਇਆ ਸਾਦਕ ਥਾਣੇ 'ਚ ਪਰਚਾ ਤੇ ਸਿਟੀ ਵਾਲਿਆਂ ਤੋਂ ਉਹਨੂੰ ਚੁਕਾ ਕੇ ਤੇ ਕੱਲ ਗ੍ਰਿਫਤਾਰੀ ਪਵਾਈ। ਐ ਮਹਿਸੂਸ ਹੋ ਰਿਹਾ ਹੈ, ਮੈਂ ਸੋਚ ਰਿਹਾ ਸੀ, ਮੈਂ ਸਰਪੰਚ ਸਾਹਿਬ ਨੂੰ ਵੀ ਅੱਜ ਕਹਿ ਰਿਹਾ ਸੀ ਕਿ ਜਿਹੜੇ ਤਾਂ ਵੱਡੀਆਂ ਵੱਡੀਆਂ ਵਾਰਦਾਤਾਂ ਵਾਲੇ ਉਹਨਾਂ ਨੂੰ ਤਾਂ ਕੋਈ ਕੁਝ ਕਹਿ ਨਹੀਂ ਰਿਹਾ, ਤੇ ਸਰਪੰਚ ਨੂੰ ਤਾਂ ਇਹਨਾਂ ਨੇ ਐ ਫੜਿਆ ਸਾਰੀ ਜ਼ਿਲ੍ਹੇ ਦੀ ਪੁਲਿਸ ਨੇ ਜਿਵੇਂ ਕੋਈ ਬਹੁਤ ਵੱਡਾ ਕ੍ਰਿਮੀਨਲ ਹੁੰਦਾ ਹੈ।